ਬਿਲਕੁਲ, ਇਹ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ accident ਤੇ accident ਹੋ ਰਹੇ ਨੇ।
यहाँ पे बंदे गिर रहे हैं, हम क्या कर सकते हैं?
ਹੋ ਗਿਆ, ਓਏ ਹੋਏ ਹੋਏ।
ਜਾਣਾ ਬਾਹਰ ਲੱਗਣ।
ਤਾਂ ਇਹ ਦੇਖੋ ਤੁਸੀਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਦੇਖੋ, ਚੋਟ ਤਾਂ ਨਹੀਂ ਲੱਗੀ ਇਹਨਾਂ ਨੂੰ? ਤਾਂ ਇਸ ਮੈਮ, ਠੀਕ ਹੋ ਤੁਸੀਂ? ਠੀਕ ਹੋ? ਸੱਟ ਤਾਂ ਨਹੀਂ ਲੱਗੀ ਤੁਹਾਡੇ? ਜੀ ਜੀ। ਤਾਂ ਇਹ ਦੇਖੋ ਤੁਸੀਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਦੇਖੋ, ਸਹੀ ਜਗ੍ਹਾ ਦੇ ਉੱਤੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਤਕਰੀਬਨ 10ਵਾਂ accident ਇਸ ਜਗ੍ਹਾ ਦੇ ਉੱਤੇ ਹੋ ਚੁੱਕਿਆ ਹੈ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ
ਇਹਦੇ ਬੰਦੇ ਬੜੇ ਡਿੱਗਣ ਡਏ ਆ।
यहाँ पे बंदे गिर रहे हैं, हम क्या कर सकते हैं?
ਹੋ ਗਿਆ, ਓਏ ਹੋਏ ਹੋਏ।
ਜਾਣਾ ਬਾਹਰ ਲੱਗਣ ਨਹੀਂ ਦਿਆ ਜਿਸ ਤਰ੍ਹਾਂ ਉਹਨੇ ਪੈਰ ਲਾਇਆ।
ਨਹੀਂ, ਬੁਲਟ ਵਾਲਾ ਨਹੀਂ, ਮੋਟਰਸਾਈਕਲ ਵਾਲਾ ਹੀ ਆ।
ਸਾਰਿਆਂ ਦੀ ਬਣਾਈ ਜਾਂਦਾ, ਕਿੰਨਵਾਂ ਵਾਰਦਾਤ ਕਿੰਨੀ ਹੈ?
ਓਏ ਓਏ ਓਏ, ਚਲੋ ਆ ਗਈ। ਆ ਵੀ ਲੇਡੀ ਸੀ।
ਤਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਹੈਗੇ ਨੇ, ਉਹ ਇਸ ਜਗ੍ਹਾ ਤੇ ਖੁਦ ਬੈਰੀਕੇਡ ਚੁੱਕ ਕੇ ਲੈ ਕੇ ਆਏ ਨੇ ਤਾਂ ਕਿ ਇਸ ਜਗ੍ਹਾ ਤੇ ਕੋਈ ਹੋਰ ਜਿਹੜਾ accident ਨਾ ਹੋਵੇ, ਕੋਈ ਹੋਰ activa ਇਸ ਜਗ੍ਹਾ ਤੇ ਸਲਿੱਪ ਨਾ ਹੋਵੇ। ਤਾਂ ਇਹ ਤੁਸੀਂ ਦੇਖੋ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਉਹ ਇੱਥੋਂ ਦੇ ਜਿਹੜੇ ਲੋਕ ਹੈਗੇ ਨੇ, ਜਿਹੜੇ ਰਾਹਗੀਰ ਨੇ, ਉਹ ਇਸ ਜਗ੍ਹਾ ਦੇ ਉੱਤੇ ਉਹ ਕੰਮ ਕਰ ਰਹੇ ਨੇ ਜੋ ਇਹ ਕੰਮ ਪ੍ਰਸ਼ਾਸਨ ਦਾ ਹੈ। ਹਾਂਜੀ, ਬੈਰੀਕੇਡ ਤੁਸੀਂ ਚੁੱਕ ਕੇ ਇੱਥੇ ਲੈ ਕੇ ਆਏ ਹੋ।
ਹਾਂਜੀ ਭਾਈ।
ਤੁਹਾਡੇ ਹੁੰਦਿਆਂ ਕਿੰਨੇ accident ਹੋਏ ਨੇ?
ਭਾਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
20-25 ਹੋ ਗਏ।
ਕੱਲ੍ਹ ਤੋਂ ਹੋ ਰਹੇ, ਕੱਲ੍ਹ ਤੋਂ ਹੋ ਰਹੇ ਆ।
ਜੀ।
ਕੱਲ੍ਹ ਤੋਂ ਆਪਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਆਪਾਂ ਆਪ ਚੁੱਕਦੇ ਰਹੇ ਹਾਂ। ਅੱਜ ਵੀ ਉਹੀ ਹਾਲ ਆ।
ਜੀ, ਤੁਹਾਨੂੰ ਲੱਗਦਾ ਨਹੀਂ ਜਿਹੜਾ ਕੰਮ ਪ੍ਰਸ਼ਾਸਨ ਦਾ ਹੈ ਉਹ ਤੁਸੀਂ ਕਰ ਰਹੇ ਹੋ?
ਹਾਂ, ਕਰਨਾ ਹੀ ਪੈਣਾ ਭਾਈ, ਹੁਣ ਕੀ ਆਪਾਂ ਨੇ ਕਰਨਾ ਹੀ ਪੈਣਾ ਭਾਈ। ਲੋਕਾਂ ਪ੍ਰਸ਼ਾਸਨ ਚਲੋ ਰਹਿਣ ਦੋ, ਜੋ ਵੀ ਹੈਗਾ ਉਹ ਹੈਗਾ ਹੈ।
इंसानियत के नाते करना पड़ेगा।
ਉਹ ਤੇ ਕਰਨਾ ਹੀ ਪੈਣਾ ਹੈ ਭਾਈ।
ਕਿਸੇ ਨੇ ਕੋਈ ਜ਼ਿਆਦਾ ਇੰਜਰੀ ਤਾਂ ਨਹੀਂ ਹੋਈ?
ਭਾਈ, ਹੋਈ ਆ ਇੱਕ ਮੁੰਡਾ।
अभी दो लोग हो गई है,
ਇੱਥੇ ਹੈਗਾ, ਤੁਹਾਨੂੰ ਦਿਖਾ ਦਿੰਦੇ, ਆ ਜਾਓ।
ਜੀ।
ਭਾਈ, ਆ ਜਾਓ।
बुजुर्गों की
ਬਿਲਕੁਲ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਤੇ, ਇਹ amritsar ਦਾ batalaroad ਹੈ, ਜੋ ਇਹ ਮੇਨ ਸੜਕ ਤੁਸੀਂ ਦੇਖ ਰਹੇ ਹੋ ਇਹ ਸਿਟੀ ਨੂੰ ਜਾ ਰਹੀ ਹੈ ਔਰ ਜਿਹੜੀ ਇਸ ਸਾਈਡ ਤੇ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਹਾਈਵੇ ਤੇ ਜਾ ਕੇ ਮਿਲਦੀ ਹੈ। ਤਾਂ amritsar ਦਾ batalaroad ਹੈ ਜਿਸ ਜਗ੍ਹਾ ਨੂੰ ਇਸ ਟਾਈਮ ਪੁੱਟਿਆ ਗਿਆ ਹੈ।
ਆਹ ਵੇਖੋ, ਆਹ ਬੰਦੇ ਦੀ ਵੇਖੋ
ਤਾਂ ਬਿਲਕੁਲ ਸਰ, ਤੁਹਾਡਾ accident ਹੋਇਆ?
ਹਾਂਜੀ, ਆਹ ਵੇਖੋ।
ਕੀ ਟਾਇਰ ਸਲਿੱਪ ਹੋ ਗਿਆ ਸੀ?
ਹਾਂਜੀ, ਨਹੀਂ ਟਾਇਰ।
ਚਿੱਕੜ ਕਰ।
ਕਿੱਥੇ ਲੱਗੀ, ਕਿੱਥੇ ਹੋ ਤੁਹਾਡੇ?
ਆ ਮੇਰੇ ਹੱਥਾਂ
ਹੱਥਾਂ 'ਤੇ ਲੱਗੀ ਆ, ਉਹ ਹੱਥ ਵੇਖੋ ਉਹਨਾਂ ਦੇ।
ਤਾਂ ਤੁਸੀਂ ਕਿੰਨੀ ਦੇਰ ਤੋਂ ਇਸ ਜਗ੍ਹਾ ਤੇ ਹੋ?
ਇੱਥੇ
10 ਮਿੰਟ, 15 ਮਿੰਟ ਹੋ ਗਏ।
15 ਮਿੰਟ। ਤੇ ਤੁਹਾਡੇ ਹੁੰਦੇ ਹੁੰਦੇ ਕਿੰਨੇ ਕੁ accident ਹੋਏ ਨੇ?
accident ਹੋ ਗਏ, ਮੇਰੇ ਹੁੰਦੇ ਹੁੰਦੇ ਤਿੰਨ accident ਹੋ ਗਏ ਆ।
ਜੀ, ਇਹ ਵੀਰ ਵੱਲੋਂ ਜਿਹੜਾ ਇੱਕ ਚੱਕ ਕੇ ਲੈ ਕੇ ਆਏ ਨੇ, ਬੈਰੀਕੇਡ ਚੱਕ ਕੇ ਲੈ ਕੇ ਆਏ ਨੇ, ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਜਿਹੜਾ ਹੈ ਪ੍ਰਸ਼ਾਸਨ ਦਾ ਹੈ ਜਿਹੜਾ ਇਹਨਾਂ ਨੇ ਕੀਤਾ ਹੈ?
ਬੜਾ ਗਲਤ ਕੰਮ ਹੈਗਾ ਪ੍ਰਸ਼ਾਸਨ ਨਾ ਕੋਈ ਟੋਏ ਉੱਥੇ ਪਏ ਆ, ਚਿੱਕੜ ਇੰਨਾ ਵਾ, ਟਾਇਰ ਤੇ ਆਪਣੇ ਆਪ ਸਲਿੱਪ ਹੋਣਾ।
ਜੀ।
ਆਹ ਦੇਖੋ ਹੁਣ।
ਲਗਾਤਾਰ ਦੇਖੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਤਾਂ ਹੁਣ ਬੈਰੀਕੇਡ ਤਾਂ ਲਗਾ ਦਿੱਤਾ ਗਿਆ, ਤਾਂ ਹੁਣ ਜਿਹੜੇ ਲੋਕ ਨੇ ਕੁਝ ਅਵੇਅਰ ਜ਼ਰੂਰ ਹੋਏ ਨੇ। ਤਾਂ ਸੜਕ ਜਿਹੜੀ ਹੈ ਉਸ ਦੇ ਉੱਤੇ ਮਿੱਟੀ ਜਿਹੜੀ ਹੈ ਉਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਮਿੱਟੀ ਹੋਣ ਦੇ ਕਾਰਨ ਲਗਾਤਾਰ accident ਜਿਹੜੀ ਹੈ ਹੋ ਰਹੇ ਸਨ। ਤਾਂ activa ਜਿਹੜੀ ਹੈ ਲਗਾਤਾਰ activa ਸਲਿੱਪ ਹੋ ਰਹੀਆਂ ਸਨ, ਕਿਉਂਕਿ ਉਹਨਾਂ ਦੇ ਟਾਇਰ ਜਿਹੜੇ ਨੇ ਛੋਟੇ ਹੁੰਦੇ ਨੇ ਤਾਂ ਮਿੱਟੀ ਦੇ ਵਿੱਚ ਜ਼ਿਆਦਾ ਸਲਿੱਪ ਕਰਦੀਆਂ ਨੇ। ਤਾਂ ਹੁਣ ਇਹ ਬੈਰੀਕੇਡ ਜਿਹੜਾ ਹੈ, ਪੁਲਿਸ ਦਾ ਬੈਰੀਕੇਡ ਚੁੱਕ ਕੇ ਇਸ ਜਗ੍ਹਾ ਤੇ ਉੱਤੇ ਲਗਾਇਆ ਗਿਆ ਹੈ। ਇਹ ਕੰਮ ਜਿਹੜਾ ਹੈ ਇਹ ਆਮ ਜਿਹੜੇ ਰਾਹਗੀਰ ਨੇ ਉਹਨਾਂ ਵੱਲੋਂ ਕੀਤਾ ਗਿਆ ਤਾਂ ਜੋ ਅੱਗੇ ਕੋਈ ਵੀ
ਜਾਣ ਜਿਹੜੇ ਉਧਰ। ਓਏ ਓਏ ਓਏ, ਉਹ ਗਿਆ ਈ, ਉਹ ਆ ਆਇਆ।
ਸਰ, ਕੀ ਨਾਮ ਹੈ ਜੀ ਆਪਣਾ?
ਵਿਜੇ ਸ਼ਰਮਾ ਜੀ।
ਸਰ, ਕੀ ਹੋਇਆ ਜੀ ਇਸ ਟਾਈਮ ਇਸ ਜੀ।
ਸਰ, ਮੈਂ ਆ ਰਿਹਾ ਸੀਗਾ। ਮੇਰੇ ਅੱਗੇ ਉਹ ਭਾਈ ਸਾਹਿਬ ਆ ਰਹੇ ਸੀਗੇ। ਪਹਿਲਾਂ ਤਾਂ ਇਹਨਾਂ ਦੀ ਗੱਡੀ ਸਲਿੱਪ ਹੋਈ।
ਜੀ।
ਆਪਾਂ ਇਹਨਾਂ ਨੂੰ ਚੁੱਕਿਆ। ਜਿਵੇਂ ਇਹਨਾਂ ਸਾਈਡ ਕੀਤਾ, ਇੱਕ ਗੱਡੀ ਪਿੱਛੋਂ ਹੋਰ ਡਿੱਗ ਪਈ।
ਜੀ।
ਉਹ ਡਿੱਗੇ ਆ, ਉਹ ਥੋੜਾ ਚੁੱਕੇ ਆ, ਤੀਜੇ ਨੇ ਉਹ ਡਿੱਗ ਪਏ।
ਜੀ।
ਚੌਥੇ ਫਿਰ ਉਹ ਪੰਜਵੇਂ ਆ ਲੇਡੀਜ਼ ਡਿੱਗੇ ਆ।
ਜੀ।
ਠੀਕ ਆ, ਸੜਕ ਦਾ ਇੰਨਾ ਬੁਰਾ ਹਾਲ ਆ, ਕੋਈ ਪ੍ਰਸ਼ਾਸਨ ਵੇਖਦਾ ਹੀ ਨਹੀਂ ਇਹਨਾਂ ਨੂੰ।
ਜੀ।
ਕੋਈ ਵੇਖਣ ਵਾਲਾ ਹੈ ਹੀ ਨਹੀਂ ਆ।
ਕੰਮ ਚੱਲ ਰਿਹਾ ਕਹਿੰਦੇ ਜੀ ਇਸ ਜਗ੍ਹਾ ਦੇ ਉੱਤੇ ਸਾਰੇ।
ਸਰ, ਕੰਮ ਚੱਲ ਰਿਹਾ, ਕਿਸੇ ਦੀ ਲੱਤ ਬਾਂਹ ਟੁੱਟ ਜੇ, ਕਿਸੇ ਦੀ ਜਾਨ ਚਲ ਜੇ, ਅਸੀਂ ਕੰਮ ਨੂੰ ਕੀ ਕਰਨਾ ਸੀ?
ਕਿਸ ਦੀ ਨੈਗਲੀਜੈਂਸੀ ਸਮਝਦੇ ਹੋ ਇਸ ਦੇ ਵਿੱਚ?
ਸਰ, ਜਿਹੜਾ ਫਿਰ ਇਹ ਪ੍ਰਸ਼ਾਸਨ ਦੀ ਹੈਗੀ ਹੈ ਕਮਜ਼ੋਰੀ, ਠੀਕ ਹੈ, ਇਹਨਾਂ ਨੂੰ ਦੇਖਣਾ ਚਾਹੀਦਾ।
ਤੁਹਾਡੇ ਵੇਂਹਦਿਆਂ ਵੇਂਹਦਿਆਂ ਕਿੰਨੇ ਕੁ accident ਹੋਏ ਨੇ?
ਸਰ, ਮੇਰੇ ਪੰਜਵਾਂ accident ਹੈ, ਮੈਂ ਖੁਦ ਚੁੱਕਿਆ ਇਹਨਾਂ ਨੂੰ 10 ਮਿੰਟ ਦੇ ਵਿੱਚ।
ਜੀ। ਜੀ।
10 ਮਿੰਟ ਵੀ ਜ਼ਿਆਦਾ ਕਹਿ ਰਿਹਾ ਮੈਂ।
ਇਸ ਤੋਂ ਪਹਿਲਾਂ ਇੱਕ ਜਿਹੜਾ accident ਹੋਇਆ ਸੀ ਉਸ ਕਾਫੀ ਸੱਟਾਂ ਵੀ ਲੱਗੀਆਂ ਉਹਦੇ।
ਹਾਂਜੀ ਭਾਜੀ, ਉਹ ਗਏ ਨਾ ਹੁਣ accident, ਉਹਨਾਂ ਲੈ ਕੇ ਗਏ ਆ।
ਜੀ।
ਮੈਂ ਹੀ ਚੁੱਕਿਆ ਇਹਨਾਂ ਨੂੰ, ਮੇਰੀ ਬਾਈਕ ਹੀ ਆ ਲੱਗੀ ਆ।
ਜੀ।
ਠੀਕ ਹੈ, ਮੈਂ ਹੀ ਚੁੱਕਿਆ ਇਹਨਾਂ ਨੂੰ, ਉਹਨਾਂ ਨੂੰ ਚੁੱਕਿਆ ਦੋ activa ਆ। ਹੁਣ ਬੱਚਾ ਦੇਖੋ ਤੁਹਾਡੇ ਸਾਹਮਣੇ ਹੀ ਆ।
ਜੀ।
ਚੱਲ ਨਹੀਂ ਪਾ ਰਿਹਾ।
ਠੀਕ ਹੈ, ਇਹ ਕਿਹੜੀ ਜਗ੍ਹਾ ਤੇ ਇੰਸੀਡੈਂਸ ਹੋਇਆ ਤੁਹਾਡਾ?
ਸਰ, ਇਹ ਹੈਗਾ ਵਿਜੇ ਨਗਰ ਦੇ ਲਾਗੇ, ਰੰਧਾਵਾ ਇੰਟਰਨੈਸ਼ਨਲ ਲਾਗੇ।
ਜੀ, batalaroad ਹੈ।
Batala road, hotel Randhawa international.
ਠੀਕ ਹੈ ਸਰ, thank you. ਹਾਂਜੀ, ਕੀ ਨਾਮ ਹੈ ਭਾਜੀ ਆਪਣਾ?
ਭਾਈ ਰਮੇਸ਼।
ਹਾਂ, ਕਿੱਥੇ ਰਹਿੰਦੇ ਹੋ?
ਆਹ ਸਾਹਮਣੇ ਭਾਈ ਰੰਧਾਵਾ ਹੋਟਲ ਮੈਂ ਕੰਮ ਕਰਦਾ।
ਜੀ।
ਹਾਂਜੀ।
ਕੀ ਹੋਇਆ, ਤੁਹਾਡੇ ਵੱਲੋਂ ਬੈਰੀਕੇਡ ਚੁੱਕ ਕੇ ਲਿਆਂਦਾ ਗਿਆ ਹੈ?
ਭਾਈ, ਇੰਨੇ ਜ਼ਿਆਦਾ ਬੰਦੇ ਡਿੱਗਦੇ ਪਏ ਨੇ ਤਾਂ ਕੌਣ ਆ? ਕਿਸੇ ਦਾ ਸਿਰ ਪਾਟਾ, ਕਿਸੇ ਦੇ ਬੱਚੇ ਡਿੱਗੇ।
ਜੀ।
ਦੱਸੋ ਹੁਣ, ਆ ਮੇਰੇ ਯਾਰ ਵੀਰ ਹੋਣੇ, ਆਪਾਂ ਥਾਣੇ ਗਏ ਸੀ ਆਹ ਇੱਥੇ batalaroad ਥਾਣੇ।
ਜੀ। ਜੀ।
ਪੁਲਿਸ ਵਾਲੇ ਕਹਿੰਦੇ ਕਿ ਸਾਡਾ ਕੰਮ ਨਹੀਂ ਹੈਗਾ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਇੱਦਾਂ ਕਹਿੰਦੇ ਆ।
ਜੀ।
ਮੈਂ ਕਿਹਾ ਭਾਈ ਰਸਤਾ ਬੰਦ ਕਰਾ ਦਿਓ ਉੱਧਰੋਂ। ਕਹਿੰਦਾ ਭਾਈ ਸਾਡਾ ਕੰਮ ਨਹੀਂ ਹੈਗਾ, ਤੁਸੀਂ ਮੋਗਾ ਥਾਣੇ ਜਾਓ।
ਜੀ।
ਭਾਈ ਹੁਣ ਥਾਣੇ ਕਿੱਥੇ ਜਾਈਏ ਆਪਾਂ, ਦੱਸੋ?
ਜੀ।
ਲੋਕੀ ਹੁਣ
ਆਖਿਰਕਾਰ ਕੀ ਵਜ੍ਹਾ ਸਮਝਦੇ ਹੋ, ਕਿਉਂ?
ਵਜ੍ਹਾ ਹੈਗੀ ਆ, ਅਗਲਿਆਂ ਨੇ ਕੰਮ ਉੱਥੇ ਕਰਾਇਆ, ਪਤਾ ਨਹੀਂ ਹੁਣ ਕਿਹੜੀਆਂ ਪਾਈਪਾਂ ਪਾਈਆਂ, ਸਾਨੂੰ ਪਤਾ ਨਹੀਂ ਹੈਗਾ।
ਜੀ।
ਠੀਕ ਹੈ ਭਾਈ, ਪਾਈਪਾਂ ਪਾਈਆਂ, ਚਲੋ ਰਿਪੇਅਰ ਤੇ ਕਰਾਏ ਬੰਦਾ। ਹੁਣ 2 ਦਿਨ ਬਾਰਿਸ਼ ਹੋਇਆ, ਉਹ ਚਿੱਕੜ ਮਿੱਟੀ ਮੁੱਟੀ ਆਈ, ਉਹ ਚਿੱਕੜ ਬਣਿਆ ਇੱਥੇ।
ਜੀ।
ਲੋਕੀ ਆਂਦੇ ਪਏ, ਲੋਕੀ ਡਿੱਗਦੇ ਪਏ ਚਿੱਕੜ ਥਾਣੀ। ਘੱਟੋ ਘੱਟ ਵੀ ਕੱਲ 7 ਵਜੇ ਤੋਂ ਆਪਾਂ ਚੁੱਕਦੇ ਰਹੇ ਆ, 2 ਘੰਟੇ ਲਗਾਤਾਰ।
ਅੱਜ ਕਿੰਨੇ ਕੁ accident?
ਅੱਜ ਘੱਟੋ ਘੱਟ ਵੀ ਬਹੁਤ ਜ਼ਿਆਦਾ, ਅੱਜ ਤਾਂ ਬਹੁਤ ਜ਼ਿਆਦਾ ਹੀ ਹੋਏ ਆ।
ਜੀ।
ਅੱਜ ਬਹੁਤ ਜ਼ਿਆਦਾ ਹੋਏ ਆ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਕੰਮ ਪ੍ਰਸ਼ਾਸਨ ਦਾ ਉਹ ਤੁਸੀਂ ਨਿਭਾ ਰਹੇ ਹੋ?
ਭਾਈ ਹੁਣ ਇਨਸਾਨੀਅਤ ਸਾਡੇ ਵਿੱਚ ਹੈਗੀ, ਉਹਨਾਂ ਵਿੱਚ ਹੈਗੀ ਨਹੀਂ ਆ।
ਜੀ।
ਮੇਨ ਗੱਲ ਇਹ ਹੋਇਆ ਨਾ।
ਜਿਹੜੇ ਮਿੱਟੀ ਦੇ ਨਾਲ ਪੂਰੇ ਗਏ ਨੇ, ਉਹਨਾਂ ਦੇ ਵਿੱਚ ਖੱਡੇ ਵੀ ਹੋ ਚੁੱਕੇ ਨੇ।
ਹਾਂ। ਖੱਡੇ ਵੀ ਹੈਗੇ ਪਟਾ, ਪਿੱਛੇ ਤੇ ਬਹੁਤ ਬੰਦੇ ਡਿੱਗਦੇ ਪਏ ਆ, ਪਿੱਛੇ ਵੀ ਡਿੱਗਦੇ ਪਏ ਆ।
ਜੀ।
ਕਈ ਬੰਦੇ ਨੇ ਕਿਹਾ ਆਪਾਂ ਭਾਈ ਪਿੱਛੋਂ ਡਿੱਗੇ ਆ, ਇੱਥੇ ਵੀ ਡਿੱਗੇ ਆ।
ਜੀ। ਕਿਸੇ ਨੂੰ ਇੰਜਰੀ ਹੋਈ ਹੈ ਸਰ?
ਕਈ ਬੰਦੇ ਇੱਦਾਂ ਵੀ ਹੈਗੇ। ਹਾਂ, ਵੇਖੋ ਆ ਸਾਹਮਣੇ ਹੈਗੇ ਭਾਈ।
ਹੱਥਾਂ ਦਾ ਹਾਲ ਵੇਖੋ।
ਜੀ।
ਹਨਾ, ਦੂਜਾ ਆ ਵੇਖੋ, ਜੈਕਟ ਮੇਰੀ ਆ ਮਿੱਟੀ ਨਾਲ ਸਾਰੀ ਭਰੀ ਪਈ ਹੈ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜੂ ਹੈ।
ਜੀ, ਕਿਹੜੀ ਜਗ੍ਹਾ ਤੋਂ?
ਮੈਂ ਛੇਹਰਟੇ ਤੋਂ, ਮੇਰੀ ਵਰਕਸ਼ਾਪ ਹੈ batalaroad ਤੇ।
ਜੀ, ਤਾਂ ਹੋਇਆ ਕੀ ਆਖਿਰਕਾਰ ਤੁਹਾਡੇ ਨਾਲ?
ਹਾਂਜੀ।
ਹੋਇਆ ਕੀ ਹੈ?
ਹੋਇਆ, ਮੈਂ ਇੱਥੋਂ ਆਂਦਾ ਪਿਆ ਸੀਗਾ, ਇੱਕਦਮ ਟਾਇਰ ਸਲਿੱਪ ਹੋਇਆ। ਮੈਂ ਹੁਣ ਆਪਣੇ ਹੱਥਾਂ ਨੂੰ ਬਚਾਉਂਦੇ ਬਚਾਉਂਦੇ ਮੇਰਾ ਨੱਕ ਵੀ ਨਾਲ ਰਗੜਿਆ ਗਿਆ।
ਜੀ, ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਖੜੇ ਹੋ?
ਮੈਨੂੰ ਭਾਜੀ ਵੱਧ ਤੋਂ ਵੱਧ ਅੱਧਾ ਘੰਟਾ ਹੋ ਗਿਆ।
ਤੇ ਅੱਧੇ ਘੰਟੇ ਦੇ ਅੰਦਰ ਕਿੰਨੇ ਕੁ ਜਿਹੜੀ activa ਨੇ ਇੱਥੇ?
ਮੇਰੇ ਹਿਸਾਬ ਨਾਲ ਇੱਥੇ ਮੇਰੇ 6 accident ਮੈਂ ਵੇਖ ਲਏ। ਹੁਣ ਬੈਰੀਅਰ ਲੱਗਾ, ਹੁਣ ਟਲਿਆ।
ਜੀ, ਹੁਣ ਜਦੋਂ ਦਾ ਇਹ ਲਗਾਇਆ, ਬੈਰੀਕੇਡ ਲਗਾਇਆ, ਕੋਈ accident ਹੋਇਆ?
ਨਹੀਂ, ਹੁਣ ਤੇ ਨਹੀਂ ਕੁਝ ਵੀ ਹੋਇਆ, ਪਰ ਪਹਿਲਾਂ ਬੈਰੀਕੇਡ ਨਹੀਂ ਸੀ ਲੱਗਾ ਉਦੋਂ ਬੜੇ accident ਹੋਏ ਆ। ਆਹ ਭਾਜੀ ਹੁਣੀ ਸੰਭਾਲਦੇ ਰਹੇ ਆ ਕਈਆਂ ਨੂੰ ਵੀ ਨਹੀਂ ਆ, ਹੌਲੀ ਆਓ, ਹੌਲੀ ਆਓ, ਪਰ ਨਹੀਂ ਪਤਾ ਹੁੰਦਾ।
ਜੀ, ਠੀਕ ਹੈ। ਇਸ ਵਕਤ ਅਸੀਂ amritsar ਦੇ batalaroad ਤੇ ਮੌਜੂਦ ਹਾਂ, ਤਾਂ ਇਸ ਜਗ੍ਹਾ ਦੇ ਉੱਤੇ ਤਕਰੀਬਨ 7 ਤੋਂ 8 accident ਜਿਹੜੇ ਨੇ ਉਹ ਹੋ ਚੁੱਕੇ ਨੇ। ਤਾਂ ਤਸਵੀਰਾਂ ਜਿਹੜੀਆਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, amritsar ਦੇ batalaroad ਦੀਆਂ ਤਸਵੀਰਾਂ ਨੇ। ਇਸ ਜਗ੍ਹਾ ਦੇ ਉੱਤੇ ਆਖਿਰਕਾਰ accident ਦਾ ਕਾਰਨ ਕੀ ਹੈ? ਕਾਰਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ ਹੈ, ਬੈਕ ਸਾਈਡ ਦੇ ਉੱਤੇ ਜੇ ਮੈਂ ਥੋੜ੍ਹਾ ਪਿੱਛੇ ਜਾਵਾਂ ਤੇ ਉਸ ਜਗ੍ਹਾ ਦੇ ਉੱਤੇ ਲਗਾਤਾਰ ਸੜਕ ਨੂੰ ਪੁੱਟਿਆ ਜਾ ਰਿਹਾ ਹੈ ਔਰ ਇਸ ਦੇ ਸੜਕ ਦੇ ਵਿਚਾਲੇ ਜਿਹੜਾ ਇਹ ਮਿੱਟੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਗਾਰ ਜੰਮ ਚੁੱਕੀ ਹੈ ਔਰ ਇਸ ਗਾਰ ਦੇ ਕਾਰਨ ਇਸ ਜਗ੍ਹਾ ਦੇ ਉੱਤੇ ਤਕਰੀਬਨ ਵੇਂਹਦਿਆਂ ਵੇਂਹਦਿਆਂ ਹੀ ਅੱਧੇ ਘੰਟੇ ਦੇ ਅੰਦਰ ਅੰਦਰ 8 ਤੋਂ 9 accident ਜਿਹੜੇ ਨੇ ਉਹ ਇਸ ਜਗ੍ਹਾ ਤੇ ਹੋ ਚੁੱਕੇ ਨੇ। ਕਾਰਨ ਸਿਰਫ ਇਹੀ ਹੈ ਕਿ ਇਸ ਜਗ੍ਹਾ ਦੇ ਉੱਤੇ ਪਿੱਛੇ ਜੋ ਮਿੱਟੀ ਹੈ ਜਿਹੜੀ ਖੁਦਾਈ ਕੀਤੀ ਗਈ ਹੈ, ਉਸ ਮਿੱਟੀ ਦੇ ਨਾਲ ਜਿਹੜਾ ਕਿ ਇਸ ਜਗ੍ਹਾ ਦੇ ਉੱਤੇ ਉਹ ਗਾਰ ਜੰਮ ਚੁੱਕੀ ਹੈ, ਜਿਸ ਦੇ ਕਾਰਨ ਇਸ ਜਗ੍ਹਾ ਤੇ ਕਾਫੀ accident ਹੋ ਰਹੇ ਨੇ। ਲੋਕ ਇੱਥੋਂ ਤੱਕ ਹੀ ਕਹਿ ਰਹੇ ਨੇ ਇਸ ਜਗ੍ਹਾ ਦੇ ਉੱਤੇ accident ਦਾ ਮੇਨ ਕਾਰਨ ਇਹ ਹੈ ਕਿ ਪਿੱਛੇ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ, ਉਸ ਦੇ ਨਾਲ, ਕਿਉਂਕਿ ਅੱਜ ਸਵੇਰ ਤੋਂ ਹੀ ਬਾਰਿਸ਼ ਹੋਈ ਹੈ, ਬਾਰਿਸ਼ ਹੋਣ ਦੇ ਨਾਲ ਤਕਰੀਬਨ ਇਸ ਜਗ੍ਹਾ ਦੇ ਉੱਤੇ ਗਾਰ ਜੰਮ ਚੁੱਕੀ ਹੈ, ਤਾਂ ਜਿਸ ਕਾਰਨ ਇਸ ਜਗ੍ਹਾ ਦੇ ਉੱਤੇ ਕਾਫੀ accident ਜਿਹੜੇ ਨੇ ਉਹ ਹੋ ਚੁੱਕੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਉਹ ਸ਼ਖਸ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣਾ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਯੋਗੇਸ਼ ਸ਼ਰਮਾ ਜੀ।
ਯੋਗੇਸ਼ ਜੀ, ਤੁਸੀਂ ਇਸ ਜਗ੍ਹਾ ਤੇ ਹੋ, ਤੁਹਾਡੇ ਵੇਂਹਦਿਆਂ ਵੇਂਹਦਿਆਂ ਕਿੰਨੇ ਕੁ accident ਹੋ ਚੁੱਕੇ ਨੇ?
ਭਾਜੀ, ਮੇਰੀ ਅੱਠਵਾਂ accident ਹੋ ਗਿਆ ਜੀ।
ਜੀ।
ਠੀਕ ਆ, ਆਹ ਨੌਵੇਂ ਹੁਣ ਭਾਜੀ ਡਿੱਗੇ ਆ।
ਜੀ।
ਠੀਕ ਆ।
ਕਾਰਨ ਕੀ ਮੰਨਦੇ ਹੋ ਇਸ ਦਾ?
ਕਾਰਨ ਭਾਜੀ, ਇਹ ਚਿੱਕੜ ਆ ਜਿਹੜਾ ਕੰਮ ਚੱਲ ਰਿਹਾ, ਮਿੱਟੀ ਇੱਥੇ ਤੁਹਾਡੇ ਸਾਹਮਣੇ, ਇੱਥੇ ਖਲੋਤਾ ਨਹੀਂ ਜਾ ਰਿਹਾ। ਦੇਖੋ ਤੁਸੀਂ, ਆਹ ਦੇਖੋ ਕੀ ਆ, ਆਹ ਦੇਖੋ।
ਭਾਈ, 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 ਆਰਾਮ ਸੇ, ਆਰਾਮ ਸੇ। ਬਿਲਕੁਲ, ਇਹ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ accident ਤੇ accident ਹੋ ਰਹੇ ਨੇ। ਟਾਇਰ ਜਿਹੜੇ ਨੇ ਉਹ ਸਲਿੱਪ ਹੋ ਰਹੇ ਨੇ। ਕੱਲ ਵੀ ਡਿੱਗੇ ਸੀ?
ਕੱਲ
ਬਿਲਕੁਲ, ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਲਗਾਤਾਰ accident ਹੋ ਰਹੇ ਨੇ। ਹਾਲਾਂਕਿ ਕੱਲੇ ਕੱਲੇ ਵਹੀਕਲ ਨੂੰ ਸਮਝਾਇਆ ਨਹੀਂ ਜਾ ਸਕਦਾ ਕਿ ਹੌਲੀ ਚੱਲੋ, ਲੇਕਿਨ ਇਹ ਜਿਹੜੀ ਹੈ ਬਣਦੀ ਹੈ, ਇਹ ਬਣਦੀ ਹੈ ਜਿਹੜੀ ਇਸ ਜਗ੍ਹਾ ਦੇ ਉੱਤੇ ਕੰਮ ਜਿਹੜਾ ਚੱਲ ਰਿਹਾ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਜਗ੍ਹਾ ਦੇ ਉੱਤੇ ਇਸ ਸਾਈਨ ਬੋਰਡ ਲਗਾਇਆ ਜਾਵੇ, ਇਸ ਜਗ੍ਹਾ ਦੇ ਉੱਤੇ ਕੁਛ ਨਾ ਕੁਛ ਅਜਿਹਾ ਲਿਖ ਕੇ ਰੱਖਿਆ ਜਾਵੇ ਕਿ ਆਪਣੇ ਵਹੀਕਲ ਸਲੋ ਕਰੋ। ਲੇਕਿਨ ਇਸ ਦੇ ਬਾਵਜੂਦ ਤੁਹਾਨੂੰ ਦੱਸ ਦਈਏ ਕਿ ਜ਼ਿੰਮੇਵਾਰੀ ਜਿਹੜੇ ਨੇ ਆਮ ਜਨਤਾ ਇਸ ਜਗ੍ਹਾ ਤੇ ਨਿਭਾ ਰਹੀ ਹੈ, ਸਾਰਿਆਂ ਨੂੰ ਹੌਲੀ ਚੱਲਣ ਦੇ ਜਿਹੜੇ ਸੰਦੇਸ਼ ਨੇ ਉਹ ਦੇ ਰਹੇ ਹੈ। ਤਾਂ ਇਹ ਜੋ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਬਣਦੀ ਹੈ, ਉਹ ਆਮ ਲੋਕ ਇੱਥੇ ਨਿਭਾ ਰਹੇ ਨੇ। ਤਾਂ ਕੱਲੇ ਕੱਲੇ ਵਹੀਕਲ ਨੂੰ ਹੌਲੀ ਆਉਣ ਦੀ ਸਲਾਹ ਦਿੱਤੀ ਜਾ ਰਹੀ ਹੈ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ amritsar ਦੇ batalaroad ਦੀਆਂ ਤਸਵੀਰਾਂ। ਹਾਲਾਂਕਿ ਸਵੇਰੇ ਮੀਂਹ ਪਿਆ ਹੈ ਔਰ ਸ਼ਾਮ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਕੱਲ ਵੀ ਦੱਸ ਰਹੇ ਨੇ ਕਿ ਕੱਲ ਵੀ accident ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਹੋਏ ਨੇ। ਤਾਂ ਤੁਸੀਂ ਦੇਖੋ ਕਿ ਆਮ ਜਿਹੜੇ ਨਾਗਰਿਕ ਨੇ ਉਹ ਹਰ ਇੱਕ ਨੂੰ ਸਲੋ ਆਉਣ ਦਾ ਜਿਹੜਾ ਇਸ਼ਾਰਾ ਕਰ ਰਹੇ ਨੇ ਕਿ ਇਸ ਜਗ੍ਹਾ ਤੋਂ ਸਲੋ ਚੱਲੋ, ਹੌਲੀ ਚੱਲੋ। ਸਰ, ਕਿੰਨੀ ਕੁ ਦੇਰ ਤੁਸੀਂ ਇਸ ਤਰ੍ਹਾਂ ਖੜੇ ਰਹੋਗੇ, ਇਸ਼ਾਰੇ ਕਰਦੇ ਰਹੋਗੇ?
ਭਾਜੀ, ਇਹ ਤਾਂ ਕੰਮ ਪ੍ਰਸ਼ਾਸਨ ਦਾ ਵਾ, ਅਸੀਂ ਤਾਂ ਇਨਸਾਨੀ ਨਿਭਾ ਰਹੇ ਆ।
ਜੀ।
ਠੀਕ ਆ, ਚਲੋ ਕਿਸੇ ਦੀ ਲੱਤ ਬਾਂਹ ਟੁੱਟੇ, ਕੋਈ ਜਾਨੀ ਨੁਕਸਾਨ ਨਾ ਹੋਵੇ।
ਜੀ।
ਆਹ ਦੇਖੋ, ਆਹ ਦੇਖੋ।
ਤਾਂ ਇਹ ਦੇਖੋ ਤੁਸੀਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਦੇਖੋ, ਚੋਟ ਤਾਂ ਨਹੀਂ ਲੱਗੀ ਇਹਨਾਂ ਨੂੰ? ਤਾਂ ਇਸੇ ਹੀ ਜਗ੍ਹਾ ਦੇ ਉੱਤੇ ਤੁਸੀਂ ਦੇਖਿਆ ਕਿਸ ਤਰ੍ਹਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਤਕਰੀਬਨ 10ਵਾਂ accident ਇਸ ਜਗ੍ਹਾ ਦੇ ਉੱਤੇ ਹੋ ਚੁੱਕਿਆ ਹੈ। ਅੱਧੇ ਘੰਟੇ ਦੇ ਅੰਦਰ ਅੰਦਰ ਇਸ ਜਗ੍ਹਾ ਦੇ ਉੱਤੇ 10ਵਾਂ accident ਜਿਹੜਾ ਉਹ ਹੋ ਚੁੱਕਾ ਹੈ। ਤਾਂ ਪੁੱਛ ਲੈਂਦੇ ਆ। ਮੈਮ, ਠੀਕ ਹੋ ਤੁਸੀਂ? ਠੀਕ ਹੋ? ਸੱਟ ਤਾਂ ਨਹੀਂ ਲੱਗੀ ਤੁਹਾਡੇ?
ਪਤਾ ਨਹੀਂ ਸਰ, ਹੁਣ ਤੇ ਬਾਅਦ ਚ ਪਤਾ ਲੱਗੇਗਾ।
ਬਚਾਅ ਹੈ? ਤਾਂ
ਮੈਂ ਅੱਗੇ ਮੈਡੀਸਿਨ ਲੈਣ ਜਾ ਰਿਹਾ, ਅੱਗੇ ਤਬੀਅਤ ਠੀਕ ਨਹੀਂ ਹੈ।
ਤਾਂ ਦੇਖੋ, ਜਿਹੜੇ ਨਾਗਰਿਕ ਹੈਗੇ ਨੇ, ਜਿਹੜੇ ਇੱਥੋਂ ਲੰਘ ਰਹੇ ਨੇ, ਰਾਹਗੀਰ ਨੇ, ਲਗਾਤਾਰ ਉਹਨਾਂ ਦਾ accident ਜਿਹੜਾ ਇਸ ਜਗ੍ਹਾ ਦੇ ਉੱਤੇ ਹੋ ਰਿਹਾ। ਤਾਂ।